ਸ਼੍ਰੀ ਸਿੱਧੀ ਵਿਨਾਇਕ ਗਣੇਸ਼ ਮੰਦਿਰ ਰਾਣੀ ਕਾ ਬਾਗ ਮਾਡਲ ਟਾਊਨ ਵਿਖੇ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਚਤੁਰਥੀ ਦੇ ਸੰਬੰਧ ਵਿੱਚ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਪਹੁੰਚੇ ਅਤੇ ਮੰਦਿਰ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕੌਂਸਲਰ ਸੰਜੀਵ ਟਾਂਗਰੀ, ਕਾਂਗਰਸ ਨੇਤਾ ਸਤੀਸ਼ ਬੱਲੂ, ਪੰਕਜ ਖੰਨਾ, ਦਿਨੇਸ਼ ਖੰਨਾ, ਪ੍ਰਧਾਨ ਮਧੂ, ਲక్ష్ਮੀ ਖੰਨਾ, ਅਰੁਣ ਖੰਨਾ ਸਮੇਤ ਰੋਟਰੀ ਕਲੱਬ ਅਤੇ ਖੱਤਰੀ ਸਭਾ ਦੇ ਮੈਂਬਰ ਮੌਜੂਦ ਸਨ।
ਮੈਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਬੜਾ ਹੀ ਪਵਿੱਤਰ ਦਿਨ ਹੈ ਗਣਪਤੀ ਜੀ। ਅੱਜ ਮੈਂ ਸਮਝਦਾ ਇਹ ਸਾਰਾ ਮਹੀਨਾ ਇਹੋ ਹੀ ਕੰਮ ਚੱਲਣਾ। ਗਣਪਤੀ ਜੀ ਨੂੰ ਲੋਕ ਘਰ 'ਚ ਲੈਂਦੇ ਨੇ ਉਹਨਾਂ ਦੇ ਦਰਸ਼ਨਾਂ ਲਈ, ਉਹਨਾਂ ਦੇ ਚਰਨ ਪਾਉਂਦੇ ਘਰਾਂ 'ਚ, ਫਿਰ ਵਿਸਰਜਨ ਜਿਹੜਾ ਉਹਨਾਂ ਦਾ ਹੁੰਦਾ। ਸੋ ਇਹ ਕੰਮ ਜਿਹੜਾ ਹੈ, ਇਹ ਬੜਾ ਹੀ ਸ਼ੁਭ ਕੰਮ ਹੈ, ਬੜਾ ਹੀ ਸ਼ੁਭ ਦਿਹਾੜਾ। ਸੋ ਮੈਂ ਅੱਜ ਦੇ ਦਿਨ ਗਣਪਤੀ ਗਣੇਸ਼ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਇਸ ਤਰ੍ਹਾਂ ਹੀ ਸਾਰਿਆਂ ਦੇ ਮਿਹਰ ਭਰਿਆ ਹੱਥ ਰਵੇ।
ਸਭ ਤੋਂ ਪਹਿਲਾਂ ਤੇ ਅੱਜ ਦੇ ਇਸ ਪਵਿੱਤਰ ਤਿਉਹਾਰ ਦੀਆਂ, ਗਣੇਸ਼ ਚਤੁਰਥੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਵਾਂਗੇ ਔਰ ਅੱਜ ਗਣੇਸ਼ ਜੀ ਅੱਗੇ ਇਹੋ ਹੀ ਬੰਦਨਾ ਕਰਾਂਗੇ, ਇਹੋ ਅਰਦਾਸ ਕਰਾਂਗੇ ਵੀ ਜਿਹੜੀ ਪੰਜਾਬ ਦੇ ਵਿੱਚ ਇਸ ਵੇਲੇ ਸਾੜ੍ਹ ਸਤੀ ਆਈ ਹੈ, ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਲੋਕ ਪਰੇਸ਼ਾਨ ਨੇ ਪਾਣੀ ਬਰਸਾਤਾਂ ਤੋਂ ਮਾਰ ਤੋਂ, ਪਰਮਾਤਮਾ ਜਲਦੀ ਤੋਂ ਜਲਦੀ ਇਸ ਕਰੋਪੀ ਤੋਂ ਸਾਨੂੰ ਬਚਾਵੇ ਔਰ ਅੱਜ ਗਣੇਸ਼ ਜੀ ਦੇ ਅੱਗੇ ਸਾਡੀ ਇਹੋ ਹੀ ਅਰਦਾਸ ਹੈ ਜੀ।
ਰਾਮ ਰਾਮ ਜੀ। ਗਣੇਸ਼ ਜੀ ਸਾਡੇ ਬੜੇ ਇਸ਼ਟ ਦੇਵਤਾ ਹੈ। ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਗਣੇਸ਼ ਜੀ ਦੀ ਸਤੁਤੀ ਕਰਦੇ ਹਾਂ। ਗਣੇਸ਼ ਜੀ ਤੋਂ ਸਾਰੇ ਅੱਗੇ ਜਿੰਨੇ ਵੀ ਸਾਡੇ ਰੱਬ ਹੈ, ਉਹਨਾਂ ਦੀ ਪੂਜਾ ਹੁੰਦੀ ਹੈ ਔਰ ਅੱਜ ਗਣੇਸ਼ ਚਤੁਰਥੀ ਬੜੇ ਹਰਸ਼ੋ ਉੱਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਰਾਣੀ ਬਾਗ ਦੇ ਵਿੱਚ ਜਿਹੜਾ ਅਸੀਂ ਇਹ ਸਿੱਧੀ ਵਿਨਾਇਕ ਮੰਦਿਰ ਬਣਾਇਆ, ਇਹਦੇ ਵਿੱਚ ਬਹੁਤ ਹੀ ਦੂਰ ਦੂਰ ਤੋਂ ਲੋਕੀ ਆ ਰਹੇ ਆ ਔਰ ਮੱਥਾ ਟੇਕ ਰਹੇ ਆ।